ਲਓ ਜੀ, ਜ਼ਕਰੀਆ ਖਾਂ ਸਿੰਘਾਂ ਦੇ ਸਿਰਾਂ ਦਾ ਮੁੱਲ ਪਾ ਰਿਹਾ ਹੈ, ਅਸੀਂ ਦੇਖ ਰਹੇ ਹਾਂ। ਉਸ ਟਾਈਮ ਤੇ ਜਿਹੜਾ ਜ਼ਕਰੀਆ ਖਾਂ ਮੁਗਲ ਹਕੂਮਤ ਦਾ ਰਾਜਾ ਰਿਹਾ ਹੈ, ਉਹਨਾਂ ਨੇ ਸਿੰਘਾਂ ਦੇ ਸਿਰਾਂ ਦਾ ਮੁੱਲ ਲਾਇਆ ਸੀ ਵੀ ਜਿੰਨੇ ਤੁਸੀਂ ਸਿੰਘ ਮਾਰ ਕੇ ਲਿਆਉਂਗੇ, ਠੀਕ ਹੈ, ਤਾਂ ਉਨੇ ਤੁਹਾਨੂੰ ਕਹਿ ਲਓ ਮੋਹਰਾਂ ਦੇ ਨਾਲ ਭਰ ਦਿੱਤਾ ਜਾਊਗਾ। ਕਹਿੰਦੇ ਮੁਸ਼ਕਲਾਂ ਦੇ ਨਾਲ ਸਿਰ ਵੱਢ ਕੇ ਲਿਆਏ, ਅਸੀਂ ਲੈਣ ਲਈ ਇਨਾਮ ਹਾਂ ਹਜ਼ੂਰ ਕੋਲ ਆਏ। ਬੜੇ ਕਤਲ ਕਰਵਾ ਕੇ ਕਤਲ ਇੱਕ ਸਿੰਘ ਕੀਤਾ, ਸਾਨੂੰ ਮਿਲੇਗਾ ਇਨਾਮ ਕਹਿਰ ਇਸ ਲਈ ਹੈ ਕੀਤਾ। ਸਾਨੂੰ ਵੱਢੇ ਹੋਏ ਸਿਰਾਂ ਦਾ ਵੀ ਡਰ ਪਿਆ ਲੱਗੇ, ਦਿਲ ਧੜਕ ਰਿਹਾ ਸਾਡਾ, ਰੰਗ ਹੋਏ ਸਾਡੇ ਬੱਗੇ। ਨਿਰਛਲ ਸੌਖਾ ਨਹੀਂ ਹੁੰਦਾ ਕਰਨਾ ਸ਼ੇਰ ਦਾ ਸ਼ਿਕਾਰ, ਦੁੱਖ ਝੱਲਣੇ ਨੇ ਪੈਂਦੇ, ਬੜੀ ਖਾਣੀ ਪੈਂਦੀ ਮਾਰ। ਇਹਨਾਂ ਨੇ ਕਹਿ ਲਓ ਬਹੁਤ ਹੀ ਕਹਿ ਲਓ ਚਾਰ ਚਾਰ ਆਪਦੀਆਂ ਬੰਦੇ ਮਰਵਾ ਕੇ ਫਿਰ ਇੱਕ ਸਿੰਘ ਦਾ ਸਿਰ ਲੈ ਕੇ ਆਉਂਦੇ ਸੀ ਤੇ ਫਿਰ ਆਪਣਾ ਇਨਾਮ ਲੈ ਕੇ ਜਾਂਦੇ ਸੀ। ਕਿਵੇਂ ਕਹਿ ਲਓ ਮੁਗਲ ਲੋਕ ਨੇ ਇਨਾਮ ਲੈਣ ਦੇ ਲਾਲਚ ਦੇ ਵਿੱਚ ਸਿੰਘਾਂ ਦੇ ਕਹਿ ਲਓ ਸਿੱਖ ਨੇਜਿਆਂ ਦੇ ਉੱਪਰ ਟੰਗ ਕੇ ਜਾ ਰਹੇ ਨੇ। ਲਾਹੌਰ ਦੇ ਹਾਕਮ ਵੱਲੋਂ ਸ਼ਾਹੀ ਫਰਮਾਨ ਜਾਰੀ ਹੋਇਆ ਫਰਮਾਨ, ਉਹ ਇਨਾਮ ਵੱਡਾ ਪਾਵੇ, ਇੱਕ ਸਿੱਖ ਦਾ ਜੋ ਸਿਰ ਜਿਹੜਾ ਵੱਢ ਕੇ ਲਿਆਵੇ। ਇਹਨਾਂ ਲੈਣ ਲਈ ਇਨਾਮ ਹੱਥ ਖੂਨ ਵਿੱਚ ਰੰਗੇ, ਸਿੰਘੋ ਸਿੱਖਾਂ ਦੇ ਨੇ ਸੀਸ ਜਿਹੜੇ ਨੇਜਿਆਂ ਤੇ ਟੰਗੇ। ਜਿਹੜੀ ਵੇਖ ਰਹੇ ਹੋ ਝਾਕੀ ਇਹ ਉਦੋਂ ਦੀ ਕਹਾਣੀ, ਹੋਇਆ ਸ਼ਾਹੀ ਫਰਮਾਨ ਸਿੱਖ ਕੌਮ ਹੈ ਮੁਕਾਣੀ। ਨਿਰਛਲ ਕਰਨ ਦੋਵੋਂ ਗੱਲਾਂ, ਛੇਤੀ ਪੰਧ ਹੈ ਮੁਕਾਣਾ, ਪਿਆ ਦਿਸਦਾ ਲਾਹੌਰ ਅਸਾਂ ਜਿਸ ਥਾਏਂ ਜਾਣਾ। ਇਹ ਕਹਿੰਦੇ ਆਪਸ ਵਿੱਚ ਗੱਲ ਕਰ ਰਹੇ ਆ ਵੀ ਰਸਤਾ ਛੇਤੀ ਮੁਕਾਈਏ, ਲਾਹੌਰ ਜਾਈਏ ਤੇ ਆਪਣਾ ਇਨਾਮ ਪਾਈਏ। ਲਓ ਜੀ, ਦਰਸ਼ਨ ਕਰੋ ਸ਼ਹੀਦ ਭਾਈ ਮਨੀ ਸਿੰਘ ਜੀ। ਬਾਬਾ ਬੰਦਾ ਸਿੰਘ ਜੀ ਸ਼ਹਾਦਤ ਦੇ ਪਿੱਛੋਂ ਮਾਤਾ ਸੁੰਦਰੀ ਜੀ ਨੇ ਆਪ ਨੂੰ ਸ਼੍ਰੀ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਬਣਾਇਆ ਸੀ। ਰਹਿਤ ਮਰਿਆਦਾ ਦੇ ਵਿੱਚ ਰਹਿੰਦਿਆਂ ਹੋਇਆਂ ਆਪਣੀ ਪਰੰਪਰਾ ਨੂੰ ਇਹਨਾਂ ਨੇ ਅੱਗੇ ਤੋਰਿਆ, ਜੋ ਕਿ ਅੱਜ ਤੱਕ ਕਾਇਮ ਹੈ। ਇਹ ਸਮਾਂ ਸਿੰਘਾਂ ਤੇ ਬਹੁਤ ਹੀ ਜ਼ਿਆਦਾ ਮੁਸੀਬਤਾਂ ਦਾ ਸੀ। ਸਿੰਘਾਂ ਨੂੰ ਗੁਰਦੁਆਰੇ ਵਿੱਚ ਜੁੜਨ ਦੀ ਖੁੱਲ੍ਹ ਨਹੀਂ ਸੀ। ਸੰਨ 1737 ਦੇ ਵਿੱਚ ਆਪ ਨੂੰ ਖਿਆਲ ਆਇਆ ਕਿ ਦੀਵਾਲੀ ਦੇ ਮੇਲੇ ਤੇ ਪੰਥ ਇਕੱਠਾ ਕਰਕੇ ਖੁਸ਼ੀਆਂ ਮਨਾਈਆਂ ਜਾਣ। ਇਸ ਵਿਚਾਰ ਨਾਲ ਸਾਰੇ ਸ਼ਹਿਰ ਦੇ ਸਿੱਖ ਕਾਜੀ ਨੂੰ ਮਿਲੇ। ਕਾਜੀ ਨੇ 5000 ਰੁਪਏ ਮੰਗੇ ਤੇ ਮੇਲਾ ਮਨਾਉਣ ਲਈ ਆਗਿਆ ਦੇ ਦਿੱਤੀ। ਭਾਈ ਮਨੀ ਸਿੰਘ ਨੇ ਸੰਗਤਾਂ ਨੂੰ ਚਿੱਠੀਆਂ ਲਿਖ ਦਿੱਤੀਆਂ, ਸੰਗਤਾਂ ਆਈਆਂ। ਲਾਹੌਰ ਦੇ ਸੂਬੇਦਾਰ ਦੀ ਨੀਅਤ ਬਦਲ ਗਈ। ਉਹਨੇ ਇਕੱਠੇ ਹੋਏ ਸਿੰਘਾਂ ਦੇ ਉੱਪਰ ਹਮਲਾ ਬੋਲ ਦਿੱਤਾ। ਸੂਬੇ ਨੇ ਆਪ ਨੂੰ ਲਾਹੌਰ ਬੁਲਾ ਕੇ 5000 ਰੁਪਏ ਤਾਰਨ ਦਾ ਹੁਕਮ ਵੀ ਦਿੱਤਾ ਸੀ, ਪਰ ਆਪ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਜੇ ਮੇਲਾ ਲੱਗਦਾ ਹੈ ਤਾਂ ਮੈਂ ਰੁਪਇਆ ਉਤਾਰ ਦਿੰਦਾ, ਮੇਰਾ ਕੀ ਕਸੂਰ ਹੈ। ਤੇ ਭਾਈ ਸਾਹਿਬ ਨੂੰ ਮੁਸਲਮਾਨ ਬਣਾਉਣ ਦੇ ਲਈ ਬਹੁਤ ਲਾਲਚ ਦਿੱਤੇ ਗਏ। ਭਾਈ ਸਾਹਿਬ ਨੇ ਇਨਕਾਰ ਕਰ ਦਿੱਤਾ। ਸੂਬੇ ਨੇ ਕਾਜੀ ਨੂੰ ਬੁਲਾਇਆ, ਕਾਜੀ ਤੇ ਫਤਵਾ ਸੁਣਾਇਆ ਕਿ ਇਸ ਦਾ ਬੰਦ-ਬੰਦ ਕੱਟਿਆ ਜਾਵੇ। ਉਹਨਾਂ ਸਮਿਆਂ ਦੇ ਵਿੱਚ ਕਾਜੀ ਹੀ ਹੁੰਦੇ ਸੀ ਜੋ ਅਲੱਗ-ਅਲੱਗ ਤਰ੍ਹਾਂ ਦੇ ਕਹਿ ਲਓ ਢੰਗ ਤਰੀਕੇ ਦੱਸਦੇ ਸੀ ਵੀ ਆਪਾਂ ਕਿਹਨੂੰ ਕਿੱਦਾਂ ਮਾਰਨਾ ਹੈ। ਜਲਾਦ ਆਪ ਜੀ ਨੂੰ ਗੁੱਟ ਨੂੰ ਕੱਟਣ ਲੱਗਾ। ਭਾਈ ਮਨੀ ਸਿੰਘ ਨੇ ਜਲਾਦ ਨੂੰ ਬਕਾਰਿਆ, ਤੂੰ ਤਾਂ ਲੂਣ ਖਾ ਕੇ ਹਰਾਮ ਕਰਨ ਵਾਲਾ ਏ, ਤੇਰਾ ਸਾਈਂ ਕਾਜੀ ਤਾਂ ਬੰਦ-ਬੰਦ ਕੱਟਣ ਦਾ ਇਸ਼ਾਰਾ ਕਰ ਰਿਹਾ ਹੈ। ਭਾਈ ਸਾਹਿਬ ਨੇ ਇਸ਼ਾਰੇ ਨਾਲ ਸਮਝਾਉਂਦੇ ਹੋਏ ਕਿਹਾ, ਬੰਦ-ਬੰਦ ਯਾਨੀ ਕਿ ਛੋਟੇ-ਛੋਟੇ ਟੁਕੜੇ ਕਰ, ਇੱਥੋਂ ਸ਼ੁਰੂ ਕਰ। ਓਕੇ, ਜਿਵੇਂ ਕਿ ਅਸੀਂ ਦੇਖ ਰਹੇ ਹਾਂ, ਉਹਨੂੰ ਦੱਸ ਰਿਹਾ ਵੀ ਤੂੰ ਤਾਂ ਮੇਰੇ ਹੱਥ ਨੂੰ ਪੈ ਰਿਹਾ, ਤੂੰ ਮੇਰੀ ਉਂਗਲ ਦੇ ਬੰਦ-ਬੰਦ ਤੋਂ ਸ਼ੁਰੂ ਕਰ। ਇਹ ਸੁਣ ਕੇ ਸਾਰੇ ਦੰਗ ਰਹਿ ਗਏ। ਜਲਾਦ ਨੇ ਪੋਟਿਆਂ ਤੋਂ ਕੱਟਣਾ ਸ਼ੁਰੂ ਕਰ ਦਿੱਤਾ। ਭਾਈ ਮਨੀ ਸਿੰਘ ਜੀ ਨੇ ਸੀ ਵੀ ਨਾ ਕੀਤੀ, ਆਪਣੀ ਸਿੱਖੀ ਨੂੰ ਨਵਾਂ ਰੂਪ ਦੇ ਕੇ ਸੰਨ 1738 ਦੇ ਵਿੱਚ ਪਰਲੋਕ ਸਿਧਾਰ ਗਏ।
ਲਓ ਜੀ, ਹੁਣ ਦਰਸ਼ਨ ਕਰੋ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜਿਹੜੀ ਸ਼ਹੀਦੀ ਦਾ ਸਮਾਂ ਦੇਖ ਰਹੇ ਹਾਂ ਅਸੀਂ। ਠੀਕ ਹੈ ਜੀ। ਇਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਫੱਕਸ਼ੀਅਰ ਬਾਦਸ਼ਾਹ ਸੀਗਾ, ਉਹਦੇ ਹੁਕਮ ਤੇ ਤਸੀਹੇ ਦਿੱਤੇ ਜਾ ਰਹੇ ਨੇ ਤੇ ਉਹਨੂੰ ਕਹਿ ਲਓ ਵੀ ਕਿਹਾ ਜਾ ਰਿਹਾ ਵੀ ਤੂੰ ਮੁਸਲਮਾਨ ਧਰਮ, ਮੁਗਲ ਧਰਮ ਅਪਣਾ ਲੈ, ਸਿੱਖ ਧਰਮ ਛੱਡ ਦੇ। ਪਰ ਆਪ ਜੀ ਨੇ ਉਹਨਾਂ ਦੀ ਇੱਕ ਨਹੀਂ ਮੰਨੀ। ਫੱਕਸ਼ੀਅਰ ਬਾਦਸ਼ਾਹ ਬੰਦਾ ਸਿੰਘ ਬਹਾਦਰ ਨੂੰ ਕਹਿ ਰਿਹਾ ਹੈ, ਮੈਨੂੰ ਇਹ ਦੱਸੋ ਕਿ ਤੁਸੀਂ ਕੀ ਹੈਸੀਅਤ ਹੋ? ਬੰਦਾ ਸਿੰਘ ਬਹਾਦਰ ਦੱਸ ਰਿਹਾ ਹੈ ਕਿ ਤੈਨੂੰ ਮੇਰੇ ਕੋਲੋਂ ਨਹੀਂ, ਕਿ ਤੁਹਾਨੂੰ ਮੇਰੇ ਕੋਲੋਂ ਨਹੀਂ, ਮੇਰੇ ਗੁਰੂ ਕੋਲੋਂ ਭੈ ਆ ਰਿਹਾ ਹੈ। ਫੱਕਸ਼ੀਅਰ ਬਾਦਸ਼ਾਹ ਕਹਿਣ ਲੱਗਾ ਕਿ ਤੂੰ ਮੇਰੇ ਕੋਲੋਂ ਕੀ ਸੁਗਾਤ ਲੈਣੀ ਹੈ? ਬੰਦਾ ਸਿੰਘ ਬਹਾਦਰ ਕਹਿਣ ਲੱਗਾ ਕਿ ਮੇਰੇ ਬੱਚੇ ਦਾ ਦਿਲ ਤਾਂ ਮੈਨੂੰ ਦੇ ਰਿਹਾ ਹੈ, ਇਸ ਤੋਂ ਵੱਧ ਹੋਰ ਕੀ ਸੁਗਾਤ ਦੇਵੇਂਗਾ? ਬੰਦਾ ਬਹਾਦਰ ਦੇ ਵਾਂਗ ਦਲੇਰ ਦਿਸੇ, ਵੈਰੀ ਜ਼ਾਲਮ ਜ਼ੁਲਮ ਕਮਾ ਰਹੇ ਨੇ। ਪਏ ਮਾਸ ਜਮੂਰਾਂ ਦੇ ਨਾਲ ਤੋੜਨ, ਦਿਲੋਂ ਰੱਬ ਦਾ ਖੌਫ ਭੁਲਾ ਰਹੇ ਨੇ। ਲਾਹੀਆਂ ਬੋਟੀਆਂ ਕੱਢ ਸਰੀਰ ਵਿੱਚੋਂ, ਜਿਸਮ ਛਾਨਣੀ ਛੇਕ ਬਣਾ ਰਹੇ ਨੇ। ਰੁੱਖ ਗਿੱਧਾਂ ਦਾ ਧਰ ਕੇ ਹੋਏ ਗਿਰਦੇ, ਮਾਸ ਨੋਚ ਕੇ ਕਸ਼ਟ ਪਹੁੰਚਾ ਰਹੇ ਨੇ। ਪਰਵਾਹ ਨਹੀਂ ਵਰਿਆਮਗੀ ਬੰਦੇ ਦੀ, ਉਹ ਮੁਖ ਤੋਂ ਸੀ ਉਚਾਰਿਆ ਨਾਂ। ਹੱਸ ਹੱਸ ਜਾਨ ਕੁਰਬਾਨ ਕੀਤੀ, ਮੱਥੇ ਵੱਟ ਸੂਰਮੇ ਪਾਇਆ ਨਾ। ਅਸੀਂ ਦੇਖ ਰਹੇ ਹਾਂ ਬਹੁਤ ਹੀ ਜ਼ਿਆਦਾ ਦਰਦਨਾਕ ਸੀਨ ਹੈ। ਠੀਕ ਹੈ, ਇੱਧਰ ਵਾਲੀ ਸਾਈਡ ਜੇ ਅਸੀਂ ਦੇਖੀਏ, ਉਸ ਟਾਈਮ ਤੇ ਇਕੱਲੇ ਕਹਿ ਲਓ ਵੀ ਸਾਡੇ ਜਿਹੜੇ ਬੰਦਾ ਸਿੰਘ ਬਹਾਦਰ ਵਰਗੇ ਯੋਧੇ ਹੀ ਨਹੀਂ, ਕੁਛ ਕੁ ਜਿਹੜੇ ਕਹਿ ਲਓ ਹੋਰ ਸਿੱਖ ਵੀ ਹੋਏ ਨੇ, ਸਿੱਖ ਫੌਜ ਦੇ ਕਹਿ ਲਓ ਜਾਂ ਵੈਸੇ ਸਿੱਖ ਰਹੇ ਨੇ, ਉਹਨਾਂ ਦੇ ਉੱਪਰ ਵੀ ਕਾਫੀ ਕਹਿ ਲਓ ਤਸੀਹੇ ਕੀਤੇ ਗਏ। ਇੱਕ ਵਾਰੀ ਦੇ ਵਿੱਚ ਤਿੰਨ ਤਿੰਨ ਜਾਣਿਆਂ ਦੇ ਕਹਿ ਲਓ ਵੀ ਸਿਰ ਧੜਾਂ ਦੇ ਨਾਲ ਅਲੱਗ ਕੀਤੇ ਜਾ ਰਹੇ ਨੇ। ਅਸੀਂ ਦੇਖ ਸਕਦੇ ਹਾਂ ਵੀ ਕਿੰਨੇ ਜ਼ਿਆਦਾ ਸਿੱਖ ਪਿੱਛੇ ਵੀ ਖੜੇ ਨੇ, ਜਿਨ੍ਹਾਂ ਨੂੰ ਕਹਿ ਲਓ ਸ਼ਹੀਦੀ ਦੀ ਪ੍ਰਾਪਤੀ ਹੋਈ ਹੈ। ਆਹ ਅਸੀਂ ਦੇਖ ਰਹੇ ਹਾਂ ਉਵੇਂ ਛੋਟੇ ਛੋਟੇ ਬੱਚਿਆਂ ਨੂੰ ਵੀ ਬੇੜੀਆਂ ਦੇ ਵਿੱਚ ਬੰਨ੍ਹ ਰੱਖਿਆ ਹੈ। ਇਸ ਤੋਂ ਬਾਅਦ ਬਾਰੀ ਦੇ ਨਾਲ, ਬਾਰੀ ਦੇ ਨਾਲ ਹਰ ਇੱਕ ਦਾ ਸਿਰ ਧੜ ਦੇ ਨਾਲ ਅਲੱਗ ਕੀਤਾ ਜਾ ਰਿਹਾ। ਆਹ ਦੇਖੋ, ਇੱਧਰ ਵਾਲੀ ਸਾਈਡ ਅਸੀਂ ਦੇਖ ਸਕਦੇ ਹਾਂ ਜਿਹੜਾ ਇਹਨਾਂ ਨੇ ਨੀਚੇ ਕਿੰਨੀਆਂ ਬੇੜੀਆਂ ਦੇ ਢੇਰ ਲਾਏ ਹੋਏ ਨੇ। ਇਹ ਦੱਸ ਰਹੇ ਨੇ ਵੀ ਇਹਨਾਂ ਨੇ ਕਿੰਨੇ ਜ਼ਿਆਦਾ ਨੰਬਰ ਆਫ ਕਹਿ ਲਓ ਸਿੱਖ ਹੈ ਉਹ ਸ਼ਹੀਦ ਕਰ ਦਿੱਤੇ ਨੇ। ਤੇ ਇੱਧਰ ਵਾਲੀ ਸਾਈਡ ਉਹਨਾਂ ਦੀਆਂ ਲੋਥਾਂ ਪਈਆਂ ਸਾਨੂੰ ਇਸ ਚੀਜ਼ ਦਾ ਬਿਆਨ ਕਰ ਰਹੀਆਂ ਨੇ। ਲਓ ਜੀ, ਦਰਸ਼ਨ ਕਰੋ ਸੁਬੇਗ ਸਿੰਘ ਸ਼ਾਹਬਾਜ਼ ਸਿੰਘ ਜੀ ਦੀ ਸ਼ਹੀਦੀ ਦੇ। ਪਿਓ ਪੁੱਤ ਸੁਬੇਗ ਸ਼ਾਹਬਾਜ਼ ਸਿੰਘ ਨੂੰ ਕਤਲਗਾਹ ਦੇ ਵਿੱਚ ਹੈ ਬੰਨ੍ਹ ਲਿਆਂਦਾ। ਘੜੀ ਕਹਿਰ ਦੀ ਹੈ ਦਰਦਨਾਕ ਸਾਕਾ, ਦਰਦਾਂ ਵਾਲਿਆਂ ਤੋਂ ਦੇਖਿਆ ਨਹੀਂ ਜਾਂਦਾ। ਮੋਮਨ ਆਖਦੇ ਦੀਨ ਕਬੂਲ ਕਰ ਲੋ, ਸਾਡੇ ਧਰਮ ਨੂੰ ਤੁਸੀਂ ਅਪਣਾਇਓ ਦੋਵੋਂ। ਉਹ ਚਰਖੜੀ ਸਾਹਮਣੇ ਹੈ ਦਿਸਦੀ, ਭੰਗ ਭਾਣੇ ਨਾ ਜਾਨ ਗਵਾਇਓ ਦੋਵੋਂ। ਕਿਹਾ ਸਿੰਘਾਂ ਨੇ ਅਸੀਂ ਹਾਂ ਸ਼ੇਰ ਬੱਚੇ, ਅਸੀਂ ਸਿੰਘ ਉਸ ਸ਼ਾਹ ਦਰਵੇਸ਼ ਦੇ ਹਾਂ, ਮਰ ਕੇ ਜਿਉਣ ਦੀ ਦਿੱਤੀ ਜਾਂਚ ਜਿਸਨੇ ਦੇ ਹਾਂ, ਅਸੀਂ ਖਾਲਸੇ ਗੁਰੂ ਦਸ਼ਮੇਸ਼ ਦੇ ਹਾਂ। ਸੱਤੀ ਕੱਪੜੀ ਖਾਨ ਨੂੰ ਅੱਗ ਲੱਗੀ, ਕਹਿੰਦਾ ਇਹਨਾਂ ਦੀ ਹੁਣੇ ਅਖੀਰ ਕਰ ਦੋ, ਤਿੱਖੇ ਕਰੋ ਚਰਖੜੀ ਦੇ ਦੰਦਿਆਂ ਨੂੰ, ਰੂੰਈਂ ਵਾਂਗਰਾਂ ਪਿੰਜ ਸ਼ਰੀਰ ਕਰ ਦੋ। ਚਾੜ੍ਹੇ ਚਰਖੜੀ ਗੇੜੇ ਦੋ ਚਾਰ ਦਿੱਤੇ, ਪਿਓ ਪੁੱਤ ਬਲੂੰਦਰੇ ਗਏ ਦੋਵੇਂ, ਲਾਹ ਕੇ ਧਰਤ ਤੇ ਫੇਰ ਲਟਾ ਦਿੱਤੇ, ਗਿਣਵੇਂ ਸਾਹ ਤੇ ਸਹਿਕਦੇ ਪਏ ਦੋਵੇਂ। ਵਗੀ ਜਾਂਦਾ ਏ ਸਿੰਘਾਂ ਦਾ ਖੂਨ ਗਾੜ੍ਹਾ, ਜਿਸ ਨੇ ਸਿੱਖੀ ਦੇ ਬੂਟੇ ਨੂੰ ਸਿੰਜ ਦਿੱਤਾ।
ਤਿਵੇਂ ਤਾੜੇ ਦੇ ਨਾਲ ਹੈ ਰੂੰ ਪਿੰਜਦੇ, ਪਿਓ ਪੁੱਤ ਨੂੰ ਇਸ ਤਰ੍ਹਾਂ ਪਿੰਜ ਦਿੱਤਾ। ਚੁੱਕੀ ਤੇਗ ਜਲਾਦ ਨੇ ਹੱਥ ਆਪਣੇ, ਸ਼ੀਸ਼ ਦੋਹਾਂ ਦੇ ਧੜਾਂ ਤੋਂ ਲਾਹ ਦਿੱਤੇ। ਜੋਰਾ ਸਿੰਘ ਜੀ ਕਹੇ ਤੂਫਾਨ ਬਿੱਲਾ, ਸਿੰਘਾ ਸਿੱਖੀ ਦੇ ਦੀਪ ਜਗਾ ਦਿੱਤੇ। ਬਹੁਤ ਹੀ ਜ਼ਿਆਦਾ ਦਰਦਨਾਕ ਸ਼ਹੀਦੀ ਇਹਨਾਂ ਨੇ ਪ੍ਰਾਪਤ ਕੀਤੀ ਹੈ ਤੇ ਸਿੱਖ ਇਤਿਹਾਸ ਦੇ ਵਿੱਚ ਆਪਣਾ ਨਾਮ ਦਰਜ ਕੀਤਾ ਹੈ।
ਚਲੋ।
ਲਓ ਜੀ, ਦਰਸ਼ਨ ਕਰੋ ਭਾਈ ਤਾਰੂ ਸਿੰਘ ਜੀ ਨੂੰ। ਤੁਸੀਂ ਇਹਨਾਂ ਦਾ ਨਾਮ ਸੁਣਿਆ ਹੋਣਾ। ਇਹ ਰਹੇ ਨੇ ਉਹ ਸ਼ਹੀਦ ਜਿਨ੍ਹਾਂ ਨੇ ਕਹਿ ਲਓ ਆਪਣੀ ਖੋਪੜੀ ਤੱਕ ਲੁਹਾ ਦਿੱਤੀ, ਪਰ ਮੁਸਲਿਆਂ ਦੇ ਅੱਗੇ ਆਪਣੀ ਈਨ ਨਹੀਂ ਮੰਨੀ। ਸਿੱਖ ਨੌਜਵਾਨ ਪੂਹਲੇ ਪਿੰਡ ਦਾ ਜੋ ਤਾਰੂ ਸਿੰਘ, ਉਸ ਦੇ ਖਿਲਾਫ ਕਿਸੇ ਭੈੜੀ ਲੂਤੀ ਲਾਈ ਹੈ। ਬਾਗੀ ਸਿੰਘਾਂ ਦੀ ਹੈ ਕਹਿੰਦੇ ਕਰਦਾ ਗੁਪਤ ਸੇਵਾ, ਚੋਰੀ ਛਿਪੇ ਰਾਤੀਂ ਇਹਦੇ ਕੋਲ ਆਵਾਜਾਈ ਹੈ। ਬਿਨਾਂ ਕਿਸੇ ਦੋਸ਼ ਤੋਂ ਇਹ ਫੜ ਲਿਆਂਦਾ ਤਾਰੂ ਸਿੰਘ, ਸਾਰੇ ਹੀ ਨਗਰ ਵਿੱਚ ਮਚ ਗਈ ਦੁਹਾਈ ਹੈ। ਵਿਧਵਾ ਹੈ ਮਾਤਾ, ਭੈਣ ਵੇਖਦੀ ਹੈ ਜਵਾਨ ਖੜ੍ਹੀ, ਤਾਰੂ ਸਿਉਂ ਦੇ ਪੁਲਿਸ ਨੇ ਹੱਥਕੜੀ ਲਾਈ ਹੈ। ਕਰਕੇ ਤੇ ਕੈਦੀ ਮੂਹਰੇ ਲਾ ਲਿਆ ਏ, ਖਾਲਸੇ ਨੂੰ ਸੂਬੇਦਾਰ ਕੋਲ ਜਾ ਕੇ ਪੇਸ਼ੀ ਭੁਗਤਾਈ ਏ। ਤਾਰੂ ਸਿਉਂ ਨੇ ਕੀਤੀ ਨਾ ਕਚਹਿਰੀ 'ਚ ਸਲਾਮ ਜਾ ਕੇ, ਵਾਹਿਗੁਰੂ ਦੀ ਫਤਿਹ ਉੱਚੀ ਗੱਜ ਕੇ ਬੁਲਾਈ ਏ। ਕਾਜ਼ੀ ਹਥਿਆਰੇ ਨੇ ਜੋ ਫਤਵਾ ਏ ਲਾਇਆ, ਫਿਰ ਰੰਬੀ ਨਾਲ ਸੂਰਮੇ ਦੀ ਖੋਪੜੀ ਲੁਹਾਈ ਏ। ਜੋਰਾ ਸਿੰਘ ਦਾਗ ਨਾ ਧਰਮ ਉੱਤੇ ਪੈਣ ਦਿੱਤਾ, ਕੇਸਾਂ ਸੁਹਾਸਾਂ ਨਾਲ ਸਿੱਖੀ ਬੀਲਿਆ ਨਿਭਾਈ ਏ। ਇਹਨਾਂ ਮਹਾਨ ਸ਼ਹੀਦਾਂ ਦਾ ਨਾਮ ਸਾਡੀ ਕਹਿ ਲਓ ਜਿਹੜੀ ਅਰਦਾਸ ਹੈ, ਸਿੱਖ ਇਤਿਹਾਸ ਦੀ ਅਰਦਾਸ ਦੇ ਵਿੱਚ ਵੀ ਲਿਆ ਜਾਂਦਾ, ਕਿਉਂਕਿ ਇਹਨਾਂ ਦੀਆਂ ਸ਼ਹੀਦੀਆਂ ਦੀ ਵਜ੍ਹਾ ਕਰਕੇ ਹੀ ਅੱਜ ਅਸੀਂ ਇੱਥੇ ਖੜ੍ਹੇ ਹਾਂ ਤੇ ਸਿੱਖ ਕਮਿਊਨਿਟੀ ਜੇ ਬਰਕਰਾਰ ਰਹੀ ਹੈ ਅੱਜ ਦੇ ਸਮੇਂ ਦੇ ਵਿੱਚ, ਤਾਂ ਇਹਨਾਂ ਸ਼ਹੀਦਾਂ ਦੀਆਂ ਸ਼ਹੀਦੀਆਂ ਦੀ ਵਜ੍ਹਾ ਕਰਕੇ ਹੀ ਹੈ। ਤਾਂ ਹੀ ਇਹਨਾਂ ਦਾ ਨਾਮ ਕਹਿ ਲਓ ਸਾਡੀ ਸਿੱਖ ਇਤਿਹਾਸ ਦੀ ਅਰਦਾਸ ਦੇ ਵਿੱਚ ਲਿਆ ਜਾਂਦਾ ਹੈ। ਹੁਣ ਜੀ ਦਰਸ਼ਨ ਕਰੋ ਸਰਦਾਰ ਮਹਿਤਾਬ ਸਿੰਘ ਮੀਰਾ ਕੋਟੀਆ। ਦੋਵੇਂ ਸਿੰਘ ਸੂਰਮੇ ਸਰਦਾਰ ਨੇ ਯੋਧੇ ਬਲਕਾਰੀ, ਬੀਕਾਨੇਰ 'ਚ ਇਹਨਾਂ ਨੂੰ ਗੱਲ ਪੁੱਜੀ ਸਾਰੀ। ਭਾਈ ਬੁਲਾਕਾ ਸਿੰਘ ਨੇ ਗੱਲ ਦੱਸੀ ਜਾ ਕੇ, ਹਰਮੰਦਰ ਸਿੰਘ ਬਹਿ ਗਿਆ ਸੋ ਮੱਸਾ ਆ ਕੇ। ਸੁਣ ਬੁੱਢਾ ਸਿੰਘ ਨੂੰ ਰੋਹ ਚਾੜ੍ਹਿਆ ਭਾਰਾ, ਦਾਗੀ ਹੋ ਗਿਆ ਸਿੰਘੋ ਸਾਡਾ ਦਸਤਾਰਾ। ਬੋਲੇ ਜਥੇਦਾਰ ਨੇ ਇਹ ਬੋਲ ਕਰਾਰੇ, ਉੱਠ ਖਲੋਤੇ ਸੂਰਮੇ ਦੋ ਗੁਰੂ ਸਵਾਰੇ। ਇੱਕ ਸੁੱਖਾ ਸਰਦਾਰ ਹੈ ਮਾਂ ਹਰੋਂ ਦਾ ਜਾਇਆ, ਇਸ ਨੇ ਮਾੜੀ ਕੰਬੋ ਮੁਕਾਇਆ। ਦੂਸਰਾ ਵੀਰ ਮਹਿਤਾਬ ਸਿੰਘ ਦਾਨਾ ਪ੍ਰਧਾਨਾ, ਨਿਰਛਲ ਮੀਰ ਕੋਟ ਦਾ ਅਣਖੀ ਪਰਵਾਨਾ। ਦੇਖੋ ਜੀ ਸਰਦਾਰ ਸੁੱਖਾ ਸਿੰਘ ਜੀ, ਅਸੀਂ ਦੇਖ ਰਹੇ ਹਾਂ ਇਹਨਾਂ ਨੇ ਆਪਣੇ ਨੇਜੇ ਦੇ ਉੱਪਰ ਉਸ ਮੱਸਾ ਰੰਗੜ ਦਾ, ਜਿਹਨੇ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਕਹਿ ਲਓ ਵੀ ਉੱਥੋਂ ਦੀਆਂ ਜਿਹੜੀਆਂ ਵੀ ਆਪਣੀਆਂ ਸਿੱਖ ਮਰਿਆਦਾਵਾਂ ਦੀ ਭੰਗ ਕੀਤੀ ਸੀ, ਭੰਗ ਕੀਤੀਆਂ ਸੀ ਤੇ ਉਸ ਦੀ ਸਜ਼ਾ ਦੇ ਖਾਤਰ ਇਹ ਦੋਨੋਂ ਸਿੰਘ ਸੂਰਮੇ ਗਏ ਤੇ ਉਹਦਾ ਸਿਰ ਧੜ ਨਾਲੋਂ ਅਲੱਗ ਕਰਕੇ ਨੇਜੇ ਦੇ ਉੱਪਰ ਟੰਗ ਕੇ ਲਿਆਏ। ਨੰਬਰਦਾਰ ਬਣ ਮਾਮਲਾ ਤਾਰ ਦਿੱਤਾ, ਕਹਿੰਦੇ ਸਮਾਂ ਤਾਂ ਉੱਤੋਂ ਦੀ ਲੰਘਿਆ ਏ। ਥੈਲੇ ਫੜਨ ਨੂੰ ਮੱਸੇ ਨੇ ਹੱਥ ਕੱਢੇ, ਸ਼ਰਮ ਮੰਨੀ ਨਾ ਜਰਾ ਨਾ ਸੰਗਿਆ ਏ। ਮੀਰਾ ਕੋਟੀਆ ਡੁੰਗਿਆ ਸਿਰ ਉਸਦਾ, ਖੂਨ ਡੋਲ੍ਹ ਕੇ ਧਰਤ ਨੂੰ ਰੰਗਿਆ ਏ। ਸੁੱਖਾ ਸਿੰਘ ਨੇ ਜੋਰਾ ਸਿਆਂ ਸੀਸ ਰੁੜ੍ਹਦਾ, ਨੇਜੇ ਆਪਣੇ ਤੇ ਵੀ ਲਿਆ ਟੰਗਿਆ ਏ, ਨੇਜੇ ਆਪਣੇ ਤੇ ਵੀ ਲਿਆ ਟੰਗਿਆ ਏ।
ਆਹ ਦੇਖੋ ਜੀ, ਨਿਸ਼ਾਨ ਸਾਹਿਬ ਦੀ ਸੇਵਾ ਹੋ ਰਹੀ ਹੈ। ਇੱਕ ਬੰਦਾ ਲਿਫਟ ਰਾਹੀਂ ਉੱਪਰ ਜਾ ਕੇ ਨਿਸ਼ਾਨ ਸਾਹਿਬ ਦੇ ਵਿੱਚ ਜੋ ਲਾਈਟਿੰਗ ਜਾਂ ਕੋਈ ਹੋਰ ਕੋਈ ਦਿੱਕਤ ਦਾ ਸਾਹਮਣਾ ਆ ਜਾਂਦਾ, ਤਾਂ ਉਹਦਾ ਸਮਾਧਾਨ ਕਰਨ ਵਾਸਤੇ ਇੱਕ ਬੰਦਾ ਲਿਫਟ ਦੇ ਵਿੱਚ ਬਹਿ ਕੇ ਉੱਪਰ ਗਿਆ।
ਬਸ ਹੋ ਗਿਆ ਆਪਣਾ ਯਾਰ ਫਿਰ ਸਾਰਾ।
ਬੜਾ ਉੱਚਾ ਨਿਸ਼ਾਨ ਸਾਹਿਬ ਆ।
ਬਸ ਕੀ ਰਹਿ ਗਿਆ, ਖਤਮ ਹੋ ਗਿਆ। ਲੰਗਰ ਸਾਹਿਬ ਚੱਲਦੇ ਆ।
ਇਹਦੀ ਸਾਫ ਸਫਾਈ ਨੂੰ ਮੇਨਟੇਨ ਰੱਖਿਆ ਜਾਂਦਾ। ਲਓ ਜੀ, ਬਾਜ਼ਾਰ ਖੁੱਲ੍ਹ ਗਿਆ ਤੇ ਬੱਚੇ ਵੱਖ-ਵੱਖ ਤਰ੍ਹਾਂ ਦਾ ਆਪਣਾ ਸਮਾਨ ਲੈ ਰਹੇ ਨੇ। ਬਾਜ਼ਾਰ ਦੀਆਂ ਦੁਕਾਨਾਂ ਤੋਂ ਖਿਡੌਣੇ ਤੇ ਵੱਖ-ਵੱਖ ਤਰ੍ਹਾਂ ਦਾ ਸਮਾਨ ਹੈ ਜੋ ਮਿਲਦਾ ਹੈ। ਸਾਡੇ ਬੱਚਿਆਂ ਨੇ ਕੁਝ ਗਲਾਸ ਸੈਂਟਰ ਵਾਸਤੇ ਤੇ ਕੁਝ ਹੋਰ ਯਾਦਗਾਰ ਚੀਜ਼ਾਂ, ਸੀਨਰੀਆਂ ਵਗੈਰਾ ਇੱਥੋਂ ਖਰੀਦੀਆਂ, ਇੱਕ ਯਾਦ ਨੂੰ ਤਾਜ਼ਾ ਰੱਖਣ ਵਾਸਤੇ।
ਤਾਂ ਜੀ ਹੁਣ ਅਸੀਂ ਕਰਦੇ ਹਾਂ ਵਲੌਗ ਦੀ ਸਮਾਪਤੀ।
ਬਲੌਗ ਦੀ ਸਮਾਪਤੀ ਤੇ ਅਸੀਂ ਉਮੀਦ ਕਰਦੇ ਹਾਂ, ਇੱਕ ਅਪੀਲ ਕਰਦੇ ਹਾਂ ਵੀ ਜਿੰਨੀਆਂ ਵੀ ਸੰਗਤਾਂ ਇਸ ਦਰ ਦੇ ਉੱਪਰ ਦਰਸ਼ਨਾਂ ਲਈ ਆਉਂਦੀਆਂ, ਤਾਂ ਖੁੱਲ੍ਹ ਕੇ ਦਾਨ ਦੀ ਜਿਹੜੀ ਸੇਵਾ ਹੈ ਉਹ ਕਰਿਆ ਕਰਨ, ਕਿਉਂਕਿ ਇਹ ਪੰਜ ਪਿੰਡਾਂ ਵੱਲੋਂ ਰਲ ਕੇ ਇੱਕ ਕਮੇਟੀ ਬਣਾ ਕੇ ਇਸ ਸੰਸਥਾ ਨੂੰ ਚਲਾਇਆ ਜਾ ਰਿਹਾ ਹੈ। ਪੰਜਾਬ ਦੇ ਵਿਰਸੇ ਨੂੰ, ਸਿੱਖ ਇਤਿਹਾਸ ਨੂੰ ਸੰਭਾਲਣ ਦਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਸੋ ਜੂਨ ਦੀਆਂ ਛੁੱਟੀਆਂ ਦੇ ਵਿੱਚ ਇਸ ਜਗ੍ਹਾ ਦੇ ਵਿੱਚ ਆਓ ਆਪਣੇ ਬੱਚਿਆਂ ਨੂੰ ਲੈ ਕੇ, ਸਿੱਖ ਇਤਿਹਾਸ ਦੇ ਨਾਲ ਜੋੜਨ ਵਾਸਤੇ ਬਹੁਤ ਵਧੀਆ ਇਹ ਉਪਰਾਲੇ ਨੇ ਜੋ ਕੀਤੇ ਗਏ ਨੇਗੇ। ਬਾਕੀ ਇੱਥੇ ਮੱਸਿਆ ਸੰਗਰਾਂਦ ਤੇ ਐਤਵਾਰ, ਵਿਸਾਖੀ ਤੇ ਮਾਘੀ, ਇਹ ਤਿਉਹਾਰ ਨੇ ਜਿਹੜੇ ਬੜੇ ਸ਼ਰਧਾ ਪੂਰਵਕ ਮਨਾਏ ਜਾਂਦੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਆਬਾਦ ਰਹੋ। ਧੰਨਵਾਦ।